ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਇੰਨੇ ਸੁਲਝੇ ਬੰਦਿਆਂ ਵਿੱਚ ਮੈਨੂੰ ਬੋਲਣ ਦਾ ਮੌਕਾ ਮਿਲਿਆ। ਮੈਂ ਆਪਣੀ ਤੁੱਛ ਬੁੱਧੀ ਦੇ ਅਨੁਸਾਰ 2-4 ਮਿੰਟ ਬੋਲ ਕੇ ਇਜਾਜ਼ਤ ਮੰਗ ਲਊਂਗਾ। ਅੱਜ ਆਪਾਂ ਸਾਥੀ ਵਾਸਦੇਵ ਜੀ, ਉਹਨਾਂ ਦੀ ਬਰਸੀ ਉੱਤੇ ਇਕੱਠੇ ਹੋਏ ਆ। ਮੈਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਾਥੀ ਵਾਸਦੇਵ ਜੀ ਬਾਰੇ। ਅਸੀਂ ਇਹ ਕਹਿ ਸਕਦੇ ਹਾਂ ਵੀ ਸਾਥੀ ਵਾਸਦੇਵ ਜੀ ਜਦੋਂ ਹੁੰਦੇ ਸੀ ਤੇ ਜਦੋਂ ਕਿਤੇ ਕੋਈ ਕੰਮ ਅੜ ਜਾਂਦਾ ਹੁੰਦਾ ਸੀ ਤੇ ਸਾਥੀ ਵਾਸਦੇਵ ਜੀ ਨੇ ਥਾਣੇ ਜਾ ਕੇ ਪੈਰ ਪਾ ਲੈਣਾ, ਉਦੋਂ ਵੱਡੇ ਵੱਡੇ ਅਫਸਰਾਂ ਨੂੰ ਵੀ ਬਿਪਤਾ ਪੈ ਜਾਂਦੀ ਹੁੰਦੀ ਸੀ। ਉਹ ਵੀ ਕੰਬਣ ਲੱਗ ਪੈਂਦੇ ਹੁੰਦੇ ਸੀ ਵੀ ਅੱਜ ਸਾਨੂੰ ਇਹਦੀ ਸੁਣਨੀ ਪੈਣੀ ਹੈ, ਕਿਉਂਕਿ ਬਾਕੀ ਲੀਡਰਾਂ ਨੂੰ ਉਹ ਪਤਿਆ ਲੈਂਦੇ ਹੁੰਦੇ ਸੀ, ਉਹਨਾਂ ਨੂੰ ਮਨਾ ਲੈਂਦੇ ਹੁੰਦੇ ਸੀ। ਪਰ ਸਾਥੀ ਵਾਸਦੇਵ ਜੀ ਹਰ ਵਾਰੀ ਗਰੀਬਾਂ ਦੇ ਹੱਕ ਵਿੱਚ ਖੜੇ, ਗਰੀਬਾਂ ਦੀ ਆਵਾਜ਼ ਬਣ ਕੇ ਵਿਚਰੇ, ਤਾਂ ਕਰਕੇ ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਆ। ਆਪਾਂ ਸਾਰੇ ਲੋਕ ਅੱਜ ਉਹਨਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੀ ਯਾਦ ਵਿੱਚ ਇਕੱਤਰ ਹੋਏ ਆ, ਕਿਉਂਕਿ ਚੰਗੇ ਬੰਦਿਆਂ ਤੋਂ ਸੇਧ ਲੈ ਕੇ ਅਸੀਂ ਚੰਗੀਆਂ ਗੱਲਾਂ ਕਰ ਸਕਦੇ ਆ ਤੇ ਚੰਗੇ ਰਾਹਾਂ ਉੱਤੇ ਚੱਲ ਕੇ ਅਸੀਂ ਆਪਣੇ ਸਮਾਜ ਨੂੰ, ਆਪਣੇ ਦੱਬੇ ਕੁਚਲੇ ਵਰਗ ਨੂੰ ਬਚਾ ਸਕਦੇ ਆ। ਉਹਦੇ ਲਈ ਲੋੜ ਆ ਸਾਨੂੰ ਜਾਗਣ ਦੀ, ਉਹਦੇ ਲਈ ਲੋੜ ਆ ਸਾਨੂੰ ਇਹੋ ਜਿਹੇ ਇਨਸਾਨਾਂ ਦੇ ਜੀਵਨ ਵੱਲ ਵੇਖਣ ਦੀ, ਕਿਉਂਕਿ ਜੇ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਆ, ਉਹਦੇ ਲਈ ਸਾਨੂੰ ਆਪਣੀਆਂ ਅੱਖਾਂ ਖੋਲ੍ਹ ਕੇ ਰੱਖਣ ਦੀ ਲੋੜ ਆ। ਜਿੱਦਾਂ ਸਾਥੀ ਵਾਸਦੇਵ ਜੀ ਦੀਆਂ ਅੱਖਾਂ ਖੁੱਲ੍ਹੀਆਂ ਸੀ, ਮੈਂ ਚਾਹੁੰਦਾ ਮੇਰੇ ਹਰ ਪੰਜਾਬੀ ਦੀਆਂ ਅੱਖਾਂ ਉਦਾਂ ਖੁੱਲ੍ਹ ਜਾਣ, ਤਾਂ ਕਿ ਮੇਰਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਹੁੰਦਾ ਸੀ, ਅੱਜ ਇਹਨਾਂ ਲੋਟੂ ਟੋਲਿਆਂ ਨੇ ਆਪਣੀਆਂ ਜੇਬਾਂ ਭਰਨ ਦੀ ਖਾਤਰ ਸਾਡੇ ਪੰਜਾਬ ਨੂੰ ਫਿਰ ਕੰਗਾਲ ਕਰਨ ਦੀ ਕਗਾਰ ਤੇ ਲੈ ਆਂਦਾ ਆ। ਮੈਂ ਕਹਿਣਾ ਚਾਹੁੰਦਾ, ਜੇ ਅੱਜ ਆਪਾਂ ਨਾ ਜਾਗੇ ਤੇ ਹੋਰ 5-7 ਸਾਲਾਂ ਨੂੰ ਇਹਨਾਂ ਵਪਾਰੀ ਲੋਕਾਂ ਨੇ ਸਾਨੂੰ ਏਦਾਂ ਦੇ ਕਰ ਦੇਣਾ, ਅਸੀਂ ਸਵੇਰ ਦੀ ਰੋਟੀ ਖਾਧੀ ਹੋਈ ਸਾਨੂੰ ਸ਼ਾਮ ਦੀ ਰੋਟੀ ਦੇ ਲਾਲੇ ਪਏ ਰਹਿਣਗੇ ਵੀ ਅਸੀਂ ਸ਼ਾਮ ਨੂੰ ਢਿੱਡ ਕਿੱਥੋਂ ਭਰਨਾ ਆ, ਕਿਉਂਕਿ ਸਾਡੇ ਮੁਲਕ ਦਾ 87% ਪੈਸਾ, ਆਪਾਂ ਕਹਿ ਦਿੰਦੇ ਆ ਵੀ ਡੇਰੇ ਵਾਲੇ ਬਾਬਿਆਂ ਤੋਂ ਬਹੁਤ ਪੈਸਾ, ਕਹਿੰਦੇ ਆ ਨਾ, ਆਪਾਂ ਕਹਿ ਦਿੰਦੇ ਆ ਵੀ ਸਾਡੇ ਲੀਡਰਾਂ ਤੋਂ ਬਹੁਤ ਪੈਸਾ, ਕਹਿੰਦੇ ਆ ਨਾ, ਆਪਾਂ ਕਹਿ ਦਿੰਦੇ ਆ ਸਾਡੇ ਆ ਜਿਹੜੇ ਛੋਟੇ ਮੋਟੇ ਵਪਾਰੀ, ਇਹਨਾਂ ਤੋਂ ਬਹੁਤ ਪੈਸਾ, ਪਰ ਸਾਡੇ ਮੁਲਕ ਦਾ 87% ਪੈਸਾ ਇਹਨਾਂ 17 ਪਰਿਵਾਰਾਂ ਕੋਲ ਆ, ਜਿਨ੍ਹਾਂ ਵਿੱਚ ਅੰਬਾਨੀ, ਅਡਾਨੀ, ਟਾਟੇ, ਬਿਰਲੇ ਸਭ ਆਉਂਦੇ ਆ, ਤੇ 13% ਪੈਸਾ ਬਾਕੀ ਸਾਰਿਆਂ ਕੋਲ ਆ, ਜਿਨ੍ਹਾਂ ਵਿੱਚ ਅਸੀਂ ਤੁਸੀਂ ਸਾਰੇ ਆਉਂਦੇ ਆ। ਤੇ ਇਹ ਲੋਕ ਸਾਡਾ ਉਹ ਵੀ ਪੈਸਾ ਨਹੀਂ ਛੱਡਣਾ ਚਾਹੁੰਦੇ, ਕਿਉਂਕਿ ਤੁਹਾਨੂੰ ਪਤਾ ਪਿੱਛੇ ਜਿਹੇ ਇਹਨਾਂ ਨੇ ਪਾਕਿਸਤਾਨ ਦੀ ਸਰਕਾਰ ਡੇਗੀ ਆ। ਉਹ ਸਾਰਾ ਸਿਸਟਮ ਕੀ ਸੀ? ਆ ਜਿਹੜੇ ਵੱਡੇ ਵੱਡੇ ਪੁਲ ਬਣ ਰਹੇ ਆ, ਇਹ ਚਾਹੁੰਦੇ ਆ ਵੀ ਅਸੀਂ ਅਡਾਨੀਆਂ ਅੰਬਾਨੀਆਂ ਦੀਆਂ ਜੇਬਾਂ ਭਰੀਏ, ਇਹ ਸਾਰਾ ਵਪਾਰ ਟਰੱਕਾਂ ਰਾਹੀਂ ਸਸਤਾ ਪੈਣਾ ਆ। ਆਹ ਸਾਰੇ ਜਿਹੜੇ ਸਾਡੇ ਇੱਥੇ ਟੋਏ ਪਾਏ ਜਾ ਰਹੇ ਆ, ਮਾਈਨਿੰਗ ਹੋ ਰਹੀ ਆ, ਇਹ ਸਾਰਾ ਕੁਝ ਉਸ ਕੜੀ ਦੇ ਤਹਿਤ ਹੋ ਰਿਹਾ ਆ, ਕਿਉਂਕਿ ਇਹਨਾਂ ਨੇ ਅਰਬ ਕੰਟਰੀਆਂ ਵਿੱਚ ਵਪਾਰ ਕਰਨਾ ਆ, ਸਾਡੇ ਹੱਕਾਂ ਉੱਤੇ ਡਾਕਾ ਮਾਰ।
ਰਿਹਾ ਜਾ ਸਕਦਾ ਜਾ ਰਿਹਾ ਆ। ਸਾਨੂੰ ਤੇ ਇੰਨਾ ਵੀ ਹੁਕਮ ਹੈ ਨਹੀਂ ਵੀ ਅਸੀਂ ਉਸ ਰੋਡ ਦੇ ਉੱਤੇ ਚੜ੍ਹ ਜਾਈਏ, ਕਿਉਂਕਿ ਕੱਟ ਹੀ ਨਹੀਂ ਦਿੰਦੇ। ਇੰਨੇ ਧੱਕੇ ਸਾਡੇ ਨਾਲ ਹੋ ਰਹੇ ਆ। ਬਾਕੀ ਰਹੀ ਗੱਲ, ਤੁਸੀਂ ਇੱਥੋਂ ਸਾਰੇ ਸੁਲਝੇ ਹੋਏ ਇਨਸਾਨ ਆ, ਤੁਸੀਂ ਲੰਘਦੇ ਹੋਣੇ ਧੀਣਾ ਵਿੱਚ ਦੀ। ਧੀਣਾ ਵਿੱਚ ਲਗਾਤਾਰ 6-7 ਸਾਲ ਗੰਦ ਪਿਆ ਰਿਹਾ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਅੱਖਾਂ ਬੰਦ ਕੀਤੀਆਂ ਸੀ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਤੇ ਮੈਂ ਉੱਥੇ ਜਾ ਕੇ ਇੱਕ ਦੋ ਵੀਡੀਓ ਪਾਈਆਂ ਤੇ ਆਹ ਕੁਛ ਦਿਨ ਪਹਿਲਾਂ ਮੌਜੂਦਾ ਸਰਕਾਰ ਦੇ ਜਿਹੜੇ ਜ਼ਿੰਮੇਵਾਰ ਬੰਦੇ ਉੱਥੇ ਖੜ੍ਹ ਕੇ ਉਹ ਕੰਮ ਕਰਾ ਰਹੇ ਸੀ। ਸਾਨੂੰ ਕੰਮ ਕਰਾਉਣ ਦਾ ਤਰੀਕਾ ਆਉਣਾ ਚਾਹੀਦਾ। ਉਹ ਤਰੀਕਾ ਅਸੀਂ ਕਿੱਦਾਂ ਸਿੱਖਾਂਗੇ? ਉਹ ਤਰੀਕਾ ਅਸੀਂ ਸਾਥੀ ਵਾਸਦੇਵ ਵਰਗੇ ਆਗੂਆਂ ਵੱਲ ਵੇਖ ਕੇ, ਉਹਨਾਂ ਦੇ ਜੀਵਨ ਵੱਲ ਵੇਖ ਕੇ ਸਿੱਖਾਂਗੇ, ਕਿਉਂਕਿ ਇਹਨਾਂ ਨੂੰ ਬਲ ਸੀ ਵੀ ਇਹਨਾਂ ਸਰਕਾਰਾਂ ਨੂੰ ਕਿੱਦਾਂ ਹੂੰਝਾਂ ਮਾਰੀਆਂ ਜਾਂਦੀਆਂ ਤੇ ਇਹਨਾਂ ਨੂੰ ਸਿੱਧੇ ਰਾਹੇ ਕਿੱਦਾਂ ਪਾਇਆ ਜਾਂਦਾ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ, ਇੱਕ ਮੈਂ ਗੀਤ ਸੁਣਾ ਦਵਾਂ। ਮੈਂ ਇੱਕ ਗੀਤ ਲਿਖਿਆ ਸੀ, ਉਹਦੇ ਬੋਲ ਤੁਹਾਨੂੰ ਸੁਣਾ ਦਿੰਦਾ। ਕਾਮਯਾਬ ਹੋ ਜਾਂਦਾ ਬੰਦਾ ਜਿਹੜਾ ਕੋਸ਼ਿਸ਼ ਕਰਦਾ, ਜਿਸ ਤੇ ਰੱਬ ਦੀ ਕਿਰਪਾ ਹੋ ਜਾਏ, ਨਾ ਡੁੱਬਦਾ ਨਾ ਮਰਦਾ। ਕਾਮਯਾਬ ਹੋ ਜਾਂਦਾ ਬੰਦਾ ਜਿਹੜਾ ਕੋਸ਼ਿਸ਼ ਕਰਦਾ, ਜਿਸ ਤੇ ਰੱਬ ਦੀ ਕਿਰਪਾ ਹੋ ਜਾਏ, ਨਾ ਡੁੱਬਦਾ ਨਾ ਮਰਦਾ। ਸਭ ਕੁਝ ਸੋਹਣਿਆ ਮਿਲ ਜਾਂਦਾ ਜੇ ਚੰਗੀ ਨੀਤ ਨਾਲ ਚਾਹੀਏ, ਚੱਲਦੀ ਜ਼ਿੰਦਗੀ ਦਾ ਬੈਕ ਗੇਅਰ ਨਾ ਪਾਈਏ, ਚੱਲਦੀ ਜ਼ਿੰਦਗੀ ਦਾ ਬੈਕ ਗੇਅਰ ਨਾ ਪਾਈਏ। ਅੱਜ ਦੇ ਕੰਮ ਨੂੰ ਅੱਜ ਹੀ ਕਰੀਏ, ਕੱਲ੍ਹ ਤੇ ਨਾ ਗੱਲ ਸੁੱਟੀਏ। ਜਿਹੜੇ ਪਾਸੇ ਵੀ ਹੱਥ ਪਾਈਏ, ਪੈਰ ਨਾ ਪਿੱਛੇ ਪੁੱਟੀਏ। ਦਿਲ ਨਾ ਹੋਵੇ ਗਰੀਬ ਕਿਸੇ ਦਾ, ਭਾਵੇਂ ਸੁੱਕੀਆਂ ਖਾਈਏ, ਚੱਲਦੀ ਜ਼ਿੰਦਗੀ ਦਾ ਬੈਕ ਗੇਅਰ ਨਾ ਪਾਈਏ। ਇੱਕ ਵਾਰੀ ਜੇ ਗਲਤੀ ਹੋ ਜਾਏ, ਰਹਿੰਦਾ ਏ ਪਛਤਾਵਾ। ਬੰਦਾ ਸੋਚੇ ਇਸ ਜ਼ਿੰਦਗੀ ਤੋਂ ਚੰਗਾ ਮੈਂ ਮਰ ਜਾਵਾਂ। ਇਸੇ ਵਿੱਚ ਹੈ ਸਮਝਦਾਰੀ, ਸਦਾ ਆਪਣੀ ਸਾਈਡ ਤੇ ਜਾਈਏ, ਚੱਲਦੀ ਜ਼ਿੰਦਗੀ ਦਾ ਬੈਕ ਗੇਅਰ ਨਾ ਪਾਈਏ। ਜਮਸ਼ੇਰ ਵਾਲੇ ਮੌਂਟੀ ਵਾਂਗਰ ਪੱਕਾ ਨਿਸ਼ਚਾ ਕਰੀਏ, ਜਿਹੜਾ ਸਾਡੇ ਐਬ ਦੱਸੇ ਉਹਦਾ ਹੀ ਹੱਥ ਫੜੀਏ। ਉਸ ਸੱਜਣ ਨੂੰ ਕੋਲ ਬਿਠਾ ਕੇ ਹੱਥੀਂ ਚੋਗ ਚੁਗਾਈਏ, ਚੱਲਦੀ ਜ਼ਿੰਦਗੀ ਦਾ ਬੈਕ ਗੇਅਰ ਨਾ ਪਾਈਏ, ਚੱਲਦੀ ਜ਼ਿੰਦਗੀ ਦਾ ਬੈਕ ਗੇਅਰ ਨਾ ਪਾਈਏ। ਤੁਸੀਂ ਵੀ ਇਸ ਗੰਦਗੀ ਵਿੱਚੋਂ ਨਿਕਲੋ, ਅੱਜ ਤੁਹਾਡਾ ਜੀਵਨ ਜਿਹੜਾ ਬਹੁਤ ਵਧੀਆ ਹੋਊਗਾ, ਆਉਣ ਵਾਲੇ ਰਾਸਤੇ ਤੁਹਾਡੇ ਸੁਖਾਲੇ ਬਣੂਗੇ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਸਾਰਿਆਂ ਤੋਂ ਆਗਿਆ ਮੰਗਦਾ ਹਾਂ। ਸੁਲਝੇ ਹੋਏ ਆਗੂ ਸਾਡੇ ਸਾਰੇ ਬੈਠੇ, ਸਾਡੇ ਜਸਵੀਰ ਸਿੰਘ ਜੀ ਸੰਧੂ ਹੋਰੀਂ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਹੋਏ ਆ। ਸੋ ਸਾਰੇ ਜਣੇ ਜਿੰਨੇ ਵੀ ਆਪਣੇ ਜਮਸ਼ੇਰ ਦੇ ਬੀਐਮ ਭਰਾ ਦਾ ਧੰਨਵਾਦ, ਕਿਉਂਕਿ ਬੀਐਮ ਜਿਹੜਾ ਆ ਵਾਸਦੇਵ ਜੀ ਦਾ ਬੇਟਾ, ਉਹ ਮੇਰਾ ਦੁੱਖ ਸੁੱਖ ਦਾ ਸਾਥੀ ਆ। ਜਿਹੜੀ ਗੱਲ ਮੈਂ ਉਹਨਾਂ ਕਰ ਲੈਂਦਾ, ਮੈਂ ਹੋਰ ਕਿਸੇ ਨਾਲ ਨਹੀਂ ਕਰ ਸਕਦਾ। ਅਸੀਂ ਇੱਕ ਦੂਜੇ ਨੂੰ ਜਿੱਦਾਂ ਕਹਿ ਸਕਦੇ ਪੰਜਾਬੀ ਵਿੱਚ ਢਿੱਡੋਂ ਜਾਣਦੇ ਆ। ਸੋ ਇਹ ਪਿਆਰ ਆ ਸਾਡਾ। ਸੋ ਇੰਨੀਆਂ ਕੁ ਬੇਨਤੀਆਂ ਹੋਇਆਂ ਮੈਂ ਤੁਹਾਡੇ ਤੋਂ ਕਰਦਾ ਹੋਇਆ ਆਗਿਆ ਮੰਗਦਾ ਜੀ। ਬਹੁਤ ਬਹੁਤ ਧੰਨਵਾਦ।